ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਮੰਦਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਬੂਰਾ ਨੀਲੀ ਰਾਵੀ ਕੱਟਾ ਦਿਖਾ ਰਹੇ ਹਾਂ। ਤੇ ਕਿੰਨੀ ਕੁ ਉਮਰ ਹੈ ਤੇ ਮਾਂ ਦਾ ਕੀ ਰਿਕਾਰਡ ਸੀ ਜਾਂ ਕਿਹੜੇ ਸਿਮਨ ਦਾ, ਇਹਦੀ ਤਾਂ ਵੈਸੇ ਪੂਰੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਮੰਦਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਕੰਮ ਹੈ ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਮਿੱਤਰੋ ਕਾਫੀ ਰੱਖ ਰਹੇ ਨੇ ਤੇ ਕਿੰਨੇ ਕੁ ਲੀਟਰ ਵਾਲੇ ਪਸ਼ੂ ਆ, ਉਹ ਵੀ ਆਪਾਂ ਪੂਰੀ ਡਿਟੇਲ ਲਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਕਿਸੇ ਘਰੇਲੂ ਪਰ ਭਰਾ ਨੇ ਰੱਖਣਾ ਹੋਵੇ ਜਾਂ ਕਿਸੇ ਨੇ ਡੇਅਰੀ ਫਾਰਮ ਦੇ ਵਿੱਚ ਰੱਖਣਾ ਹੋਵੇ ਜਾਂ ਕਿਸੇ ਨੇ ਪਿੰਡ ਦੇ ਵਿੱਚ ਛੱਡਣਾ ਹੋਵੇ, ਤਾਂ ਮਿੱਤਰੋ ਕੱਟਾ ਚੰਗਾ ਪਲਿਆ ਵਾ, ਸਿਹਤ ਪੱਖੋਂ ਵੀ ਬਹੁਤ ਸੋਹਣਾ ਤੇ ਕੱਦ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੇ ਕਿਉਂਕਿ ਜਿੱਡਾ ਕੁ ਕੱਦ ਮਿੱਤਰੋ ਵੀਡੀਓ ਦੇ ਵਿੱਚ ਹੋਊਗਾ ਤੇ ਓਡਾ ਹੀ ਤਕਰੀਬਨ ਦਿਖਾਈ ਦੇਊਗਾ। ਹਾਂਜੀ ਬਾਈ ਮੰਦਰ, ਕੀ ਹਾਲ ਚਾਲ ਹੈ?
ਠੀਕ ਠਾਕ ਬਾਈ ਜੀ ਤੁਹਾਡਾ?
ਹੋਰ ਠੀਕ ਹੈ ਸਿਹਤਾਂ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ,
ਤੁਹਾਡਾ Mehraj Dairy farm ਦਾ ਤੁਹਾਡਾ ਆਉਣ ਦਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ।
ਤੇ ਇਹ ਬੱਚਾ ਸਾਡੇ ਕੋਲ 13 ਮਹੀਨਿਆਂ ਦਾ ਬੱਚਾ, 13 ਮਹੀਨੇ ਆ ਬਸ, 2-4 ਦਿਨ ਉੱਪਰ ਹੋਊਗਾ।
ਤੇ ਉਮਰ ਇਹਦੀ 13 ਕੁ ਮਹੀਨੇ ਆ। ਠੀਕ ਹੈ। ਇਹਦਾ ਜੇ ਮਾਂ ਦੀ ਆਪਾਂ ਦੁੱਧ ਦੀ ਗੱਲ ਕਰੀਏ ਹਨਾ, ਕਿੰਨਾ ਕੁ ਦੁੱਧ ਸੀ ਮਾਂ ਨੇ?
ਇਹ 16-17 ਲੀਟਰ ਵਾਲੀ ਸੀ ਮਾਂ, ਅਸੀਂ ਪਿਛਲੇ ਚੱਕਰ ਵੇਚਤੀ ਇਹ।
ਮਾਂ ਓਕੇ।
ਹਾਂ,
ਤੇ ਜੇ ਹੁਣ ਆਪਾਂ ਗੱਲ ਕਰਦੇ ਹਾਂ ਹਨਾ ਵੀ ਇਹਦੇ ਟੀਕੇ ਦਾ ਕਿਹੜੇ ਦਾ ਇਹ?
ਟੀਕਾ ਤਾਂ ਸੋਚੀਏ ਤਾਂ ਅਨਨੋਨ ਹੀ ਹੈ, ਪਿੱਛੇ ਤੋਂ ਮਾਤਾ, ਹਾਂ ਨਾਲ ਆਇਆ ਛੋਟਾ ਜਿਹਾ ਬੱਚਾ ਸੀ, ਰੀਹ ਨਾਲ ਪਾਲ ਲਿਆ।
ਹਾਂਜੀ, ਮਗਰੋਂ ਆਇਆ ਸੀ। ਠੀਕ ਹੈ,
ਤੇ ਉਹਦੀ ਮਾਤਾ ਥੱਲੇ ਸੀਗਾ 16-17 ਲੀਟਰ ਦੁੱਧ, ਤੇ ਉਹਦੇ ਨਾਲ ਦੀਆਂ ਮੱਝਾਂ ਵੀ ਖੜੀਆਂ ਸਾਡੇ ਕੋਲ, 18 ਲੀਟਰ ਵੀ ਦੇਈ ਜਾਂਦੀ ਆ।
ਓਕੇ, ਠੀਕ ਹੈ। ਪਹਿਲੇ ਨੰਬਰ ਵਾਲੀ 18 ਲੀਟਰ ਆ।
ਹਾਂ, ਪਹਿਲੇ ਨੰਬਰ ਵਾਲੀ 18 ਲੀਟਰ, ਦੂਸਰੀ ਹੈਗੀ ਹੈ 16 ਤੇ 17 ਦੇ ਵਿੱਚ, ਆਹ 14-15 ਦੇ ਵਿੱਚ ਹੈ।
ਠੀਕ ਹੈ, ਠੀਕ ਹੈ, ਹਾਂ ਹਾਂਜੀ,
ਇਹ ਝੋਟੀ ਖੜੀ ਹੈ, ਦੂਜੇ ਸੂਏ ਸੂਣਾ ਇਹਨੇ, ਇਹ ਪਿਛਲੇ 12-13 ਲੀਟਰ ਦੁੱਧ ਦਿੱਤਾ, ਐਤਕੀ ਦੂਜੇ ਸੂਏ ਸੂਣਾ।
ਠੀਕ ਹੈ। ਦੂਜੇ ਸੂਏ ਸੋਣਾ, ਮੰਨ ਲਾ ਵੀ ਚੰਗੇ ਪਸ਼ੂ ਰੱਖ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਹੁਣ ਇਹਨੂੰ ਤੋਰੋ ਜੀ ਮਾੜਾ ਜਿਹਾ, ਥੋੜ੍ਹਾ ਜਿਹਾ ਅੱਜ ਧਲਿਆਰਾ ਪਾਇਆ ਕਰਕੇ ਹਨਾ, ਅੱਗੇ ਵਾਲਾ ਸੰਗਲ ਪਾ ਕੇ ਰੱਖਦੇ ਹੋ।
ਹਾਂ, ਤੋਰ ਨਾ, ਬਸ ਨਾਰਮਲ ਹੀ ਰੱਖੀਦਾ ਖੁੱਲਾ ਜੀ, ਏਡੀ ਤਾਂ ਨਹੀਂ ਗੱਲ ਕੋਈ।
ਠੀਕ ਹੈ। ਸਰੀਰ ਦੀ ਬਣਤਰ ਮਿੱਤਰੋ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਸਿੰਗ ਵੀ ਬਹੁਤ ਸੋਹਣੇ।
ਬਹੁਤ ਜ਼ਿਆਦਾ ਕੱਦ ਕਾਠ ਤੇ ਲੰਬਾਈ ਕਰਨੀ ਬੱਚੇ।
ਹਾਂ, ਵਧੀਆ ਬਣਨਾ ਜਦੋਂ ਨੂੰ ਇਹਨੇ ਤਿਆਰ ਹੋਣਾ ਹਨਾ।
ਹਾਂਜੀ,
ਤੇ ਲੰਮਾ ਤੋਰੋ ਜੀ ਐਨ ਬੜਾ ਸਾਹਮਣੇ। ਪਿੱਠ ਪੁੜੇ ਦਾ ਵੀ ਬਹੁਤ ਚੰਗਾ ਮਿੱਤਰੋ, ਪਰ ਥੋੜ੍ਹਾ ਜਿਹਾ ਪਸ਼ੂ ਡਰਦੇ ਹੁੰਦੇ ਨੇ ਓਪਰਾ ਕਰਕੇ। ਤੇ ਹਾਂ, ਹੁਣ ਆਪਾਂ ਇਹਦੇ ਜੇ ਰੇਟ ਦੀ ਗੱਲ ਕਰੀਏ, ਕਿੰਨਾ ਕੁ ਰੇਟ ਹੋਊ ਇਹਦਾ ਹਨਾ?
ਰੇਟ ਤਾਂ ਜੇ ਕੋਈ ਚੰਗਾ ਵਧੀਆ ਸਾਂਭਣ ਵਾਲਾ ਬੰਦਾ ਲੈ ਕੇ ਜਾਵੇ ਤਾਂ ਰੇਟ ਤਾਂ ਇਹ ਚੀਜ਼ਾਂ ਦਾ ਕਾਹਦਾ ਮੁੱਲ ਹੁੰਦਾ, ਤਾਂ
ਹਾਂਜੀ, ਤਾਂ ਫਿਰ ਮੇਰੇ ਰੱਖਣਾ ਤਾਂ ਪੈਣਾ ਮੁੱਲ ਤਾਂ ਹਨਾ,
50,000 ਰੁਪਏ ਦਾ ਦੇ ਦੇ।
50,000। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ 98773
98773
11070
11070।
ਜੀ।
ਸੋ ਜਿਹੜੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤੇ ਬਾਈ ਦੇ ਨਾਲ ਕਰ ਸਕਦਾ ਸੰਪਰਕ। ਰੰਗ ਮਿੱਤਰੋ ਬਹੁਤ ਸੋਹਣਾ ਤੇ ਸਮਿਆ ਵਾ, ਤਕਰੀਬਨ 6-7 ਮਹੀਨੇ ਮਿੱਤਰੋ ਸਾਂਭ ਕੇ ਇਹਨੇ ਤਿਆਰ ਹੋ ਜਾਣਾ। ਤੇ ਠੀਕ ਹੈ।
13 ਮਹੀਨਿਆਂ ਦਾ ਬੱਚਾ ਹੈ। ਤੇ ਤੁਸੀਂ ਇਹ ਦੇਖ ਲਓ ਵੀ ਕੱਦ ਕੰਡੀਸ਼ਨ ਬਹੁਤ ਜ਼ਿਆਦਾ ਕਰ
ਹਾਂ, ਵਧੀਆ ਬਣ ਲੱਗਾ ਕਰਿਆ ਵਾ ਨਾ ਕੱਦ। ਸਾਰੇ ਵੀਰਾਂ ਦਾ ਧੰਨਵਾਦ।